ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਬੰਦੇ ਅੰਦਰ ਵੀ ਤਾਂ ਲਾਲਚ ਹੈ ਨਾ, ਵੀ ਲੋਕੀ ਮੇਰੀ ਵਡਿਆਈ ਕਰਨ, ਆਪਣੀ ਵਡਿਆਈ ਦਾ ਲਾਲਚ, ਮੈਨੂੰ ਧਰਮੀ ਆਖਣ। ਤਾਂ ਕਹਿੰਦੇ ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਕਹਿੰਦੇ ਕੋਈ ਫਾਇਦਾ ਨਹੀਂ ਇਹੋ ਜਿਹੀ ਸੇਵਾ ਕਰਨ ਦਾ ਜਿਹੜੀ ਵਿਖਾ ਵਿਖਾ ਕੇ ਕਰਦਾ ਏ। ਭਲਿਆ ਸੇਵਾ ਕਰਨੀ ਤਾਂ ਜੀਵਨ ਨੂੰ ਸਵਾਰਨ ਵਾਸਤੇ ਕਰ। ਤੇ ਜਿੱਦਣ ਵਾਕਈ ਸਾਡੇ ਲੋਕਾਂ ਨੂੰ ਸੇਵਾ ਕਰਨੀ ਆ ਗਈ ਨਾ, ਵਾਕਈ ਜਿੱਦਣ ਸੇਵਾ ਕਰਨੀ ਆ ਗਈ, ਉਦਣ ਇੱਕ ਇੱਕ ਪੈਸਾ ਜਿਹੜਾ ਏ ਉਹ ਚੰਗੇ ਪਾਸੇ ਲੱਗੇਗਾ ਕਿਸੇ। ਅੱਜ ਸਾਡਾ ਪੈਸਾ, ਬਹੁਤਾ ਪੈਸਾ, ਖਾਸ ਕਰ ਸਿੱਖਾਂ ਦਾ ਪੈਸਾ ਨਗਰ ਕੀਰਤਨਾਂ ਦੇ ਵਿੱਚ ਮਹਿੰਗੇ ਮਹਿੰਗੇ ਸਟਾਲ ਲਾਉਣ 'ਚ ਹੀ ਬਰਬਾਦ ਚਲਿਆ ਜਾਂਦਾ ਹੈ। ਪੱਚੀ ਪੱਚੀ ਰੁਪਏ ਵਾਲਾ ਕੱਪ ਆਈਸਕ੍ਰੀਮ ਦਾ ਉਹ ਇਦਾਂ ਇਦਾਂ ਵਗਾ ਵਗਾ ਕੇ ਸੁੱਟਿਆ ਜਾਂਦਾ ਹੈ। ਸੇਬਾਂ ਦਾ ਟਰੱਕ ਮੰਗਾਇਆ ਜਾਂਦਾ, ਸੇਬ ਇਦਾਂ ਸੁੱਟੇ ਜਾਂਦੇ ਨੇ। ਇਹ ਕੀ ਹੋ ਰਿਹਾ? ਇਹ ਧਰਮ ਹੈ? ਇਹ ਸੇਵਾ ਹੈ? ਕੀ ਹੋ ਰਿਹਾ? ਪਰ ਸਾਡੇ ਲੋਕ ਕਰ ਰਹੇ ਨੇ। ਇਹਨੂੰ ਇਹਨੂੰ ਧਰਮ ਸਮਝ ਕੇ ਬੈਠੇ ਹੋਏ ਨੇ, ਇਹਨੂੰ ਸੇਵਾ ਸਮਝ ਕੇ ਬੈਠੇ ਹੋਏ ਹੋ। ਭਲਿਓ ਇਹ ਸੇਵਾ ਨਹੀਂ ਹੁੰਦੀ। ਆ ਇਸ ਤਰ੍ਹਾਂ ਦੇ ਕਰਮ ਕਰਨੇ ਸੇਵਾ ਨਹੀਂ ਹੈ। ਇੱਕ ਦਿਨ ਛਬੀਲ ਗੁਰੂ ਅਰਜਨ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਪਿਆ ਦਿੰਦੇ ਹੋ, ਕਰੋੜਾਂ ਰੁਪਈਆ ਲਾ ਕੇ ਪੂਰੇ ਦੇਸ਼ ਦੇ ਵਿੱਚ, ਹੁਣ ਤੇ ਬਾਹਰ ਵੀ ਕੰਮ ਸ਼ੁਰੂ ਹੋ ਗਿਆ, ਪੂਰੇ ਦੇਸ਼ ਦੇ ਵਿੱਚ ਕਰੋੜਾਂ ਰੁਪਏ ਦਾ ਰੂਹ ਅਫਜ਼ਾ ਜਿਹੜਾ ਘੋਲ ਕੇ ਪਿਆ ਦਿੱਤਾ ਜਾਂਦਾ ਇੱਕ ਦਿਨ ਦੇ ਵਿੱਚ। ਕੀ ਇੱਕ ਦਿਨ ਪਿਆਉਣ ਦੇ ਨਾਲ ਸਾਰਿਆਂ ਦੀ ਪਿਆਸ ਮਿਟ ਗਈ? ਮੈਂ ਪੁੱਛਦਾ ਤੁਹਾਡੇ ਕੋਲੋਂ ਕਿ ਇੱਕ ਦਿਨ ਛਬੀਲ ਪਿਆਉਣ ਦੇ ਨਾਲ ਸਾਰਿਆਂ ਦੀ ਪਿਆਸ ਮਿਟ ਗਈ? ਜਿਹੜੇ ਜਿਹੜੇ ਪੀਣ ਵਾਲੇ ਸੀ ਉਹਨਾਂ ਸਾਰਿਆਂ ਨੂੰ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦਾ ਪਤਾ ਲੱਗ ਗਿਆ ਵੀ ਗੁਰੂ ਅਰਜਨ ਪਾਤਸ਼ਾਹ ਨੇ ਸ਼ਹੀਦੀ ਕਿਉਂ ਦਿੱਤੀ, ਕਾਰਨ ਕੀ ਸੀ ਸ਼ਹੀਦੀ ਦੇ, ਪਤਾ ਲੱਗ ਗਏ? ਸਾਡੇ ਘਰ ਬੈਠੇ ਬੱਚੇ ਨੂੰ ਵੀ ਪਤਾ ਨਹੀਂ ਲੱਗੇ। ਅਸੀਂ ਇੰਨੇ ਇੰਨੇ ਸਾਲਾਂ ਤੋਂ ਛਬੀਲਾਂ ਪਿਆ ਰਹੇ ਹਾਂ ਤੇ ਬੱਚੇ ਨੂੰ ਬਸ ਇੰਨਾ ਪਤਾ ਏ ਵੀ ਅੱਜ ਗੁਰਦੁਆਰੇ ਜਾਣਾ, ਅੱਜ ਨਾ ਛਬੀਲ ਵਾਲਾ ਗੁਰਪੁਰਬ ਹੈ, ਬਸ ਇੰਨਾ ਪਤਾ ਬੱਚੇ ਨੂੰ। ਕਿ ਉਹਨੂੰ ਪਤਾ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਕਿਉਂ ਬਹਾਇਆ ਗਿਆ? ਉਹਨੂੰ ਪਤਾ ਹੈ ਵੀ ਗੁਰੂ ਅਰਜਨ ਸਾਹਿਬ ਦੇ ਸਿਰ ਦੇ ਉੱਤੇ ਗਰਮ ਰੇਤਾ ਕਿਉਂ ਪਾਇਆ ਗਿਆ? ਨਹੀਂ ਪਤਾ। ਤੇ ਅਸੀਂ ਦੱਸਣ ਦੀ ਵੀ ਖੇਚਲ ਨਹੀਂ ਨਾ ਕੀਤੀ। ਸੰਨ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਦਾਸ ਉਸ ਦਿਨ ਫ੍ਰੀ ਸੀਗਾ, ਕੋਈ ਪ੍ਰੋਗਰਾਮ ਨਹੀਂ ਸੀਗਾ। ਮੈਂ ਤੇ ਮੇਰੇ ਨਾਲ ਕੁਝ ਵੀਰ, ਅਸੀਂ ਕੈਮਰਾ ਚੁੱਕਿਆ, ਚਲ ਗਏ ਰਕਾਬਗੰਜ ਸਾਹਿਬ ਗੁਰਦੁਆਰੇ ਤੇ ਉੱਥੇ ਵੱਖ-ਵੱਖ ਸੰਗਤਾਂ ਨੂੰ ਜਾ ਕੇ ਪੁੱਛਣਾ ਸ਼ੁਰੂ ਕੀਤਾ ਵੀ ਤੁਸੀਂ ਇੱਥੇ ਅੱਜ ਆਏ ਹੋ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਏ, ਤੁਹਾਨੂੰ ਪਤਾ ਹੈ ਸ਼ਹੀਦੀ ਦੇ ਕਾਰਨ ਕੀ ਸੀਗੇ? ਸਾਨੂੰ ਇੱਕ ਬੰਦਾ ਵੀ ਨਹੀਂ ਲੱਭਾ ਜਿਹਨੂੰ ਸ਼ਹੀਦੀ ਦੇ ਕਾਰਨ ਪਤਾ ਹੋਣ। ਕਿੰਨਿਆਂ ਲੋਕਾਂ ਨੂੰ ਪੁੱਛਿਆ ਅਸੀਂ ਉੱਥੇ ਜਾ ਕੇ, ਕਿਸੇ ਨੂੰ ਨਹੀਂ ਪਤਾ। ਤੇ ਕਈਆਂ ਨੂੰ ਪੁੱਛਿਆ ਤੁਸੀਂ ਇੱਥੇ ਕਰਨ ਕੀ ਆਏ ਹੋ? ਕਹਿੰਦੇ ਮੱਥਾ ਟੇਕਣ ਵਾਸਤੇ ਆਏ ਆ। ਲਓ ਵੀ ਕੇਵਲ ਗੁਰਦੁਆਰੇ ਮੱਥਾ ਟੇਕਣ ਵਾਸਤੇ ਆਉਣਾ। ਕਈਆਂ ਨੂੰ ਪੁੱਛਿਆ ਜੀ ਅੱਜ ਕਿਹੜੇ ਗੁਰੂ ਦਾ ਸ਼ਹੀਦੀ ਦਿਹਾੜਾ? ਤੇ ਉਹਨਾਂ ਵਿੱਚੋਂ ਇੱਕ ਬੋਲਿਆ, ਕਹਿੰਦਾ ਗੁਰੂ ਅੰਗਦ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਅਰਜਨ ਸਾਹਿਬ ਦਾ ਨਹੀਂ, ਗੁਰੂ ਅੰਗਦ ਸਾਹਿਬ ਦਾ ਸ਼ਹੀਦੀ ਦਿਹਾੜਾ। ਆਹ ਦੇਖ ਲਓ ਹਾਲਾਤ, ਦੇਖੋ ਤੁਸੀਂ ਸਾਡੇ ਲੋਕਾਂ ਦੇ। ਅਸੀਂ ਡੀਂਗਾਂ ਮਾਰ ਰਹੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਦੇਗ ਤੇਗ ਫਤਿਹ, ਪੰਥ ਕੀ ਜੀਤ। ਕਿੱਥੋਂ ਹੋਣੀ ਪੰਥ ਕੀ ਜੀਤ? ਗੁਰਬਾਣੀ ਦੀ ਵਿਚਾਰ ਨੇ ਪੰਥ ਕੀ ਜੀਤ ਕਰਾਉਣੀ ਸੀ। ਇੱਥੇ ਗੁਰਬਾਣੀ ਦੀ ਵਿਚਾਰ ਪੱਲੇ ਹੈ ਨਹੀਂ, ਇਹ ਕੱਲੀਆਂ ਡੀਂਗਾਂ ਮਾਰਨ ਨਾਲ ਕੁਝ ਨਹੀਂ ਹੋਣਾ।
ਗੁਰਬਾਣੀ ਦੀ ਵਿਚਾਰ ਦੇਣ ਦੀ ਲੋੜ ਸੀ। ਅੱਜ ਜੇ ਆਮ ਕਰਕੇ ਸਾਡੇ ਗੁਰਦੁਆਰਿਆਂ ਦੇ ਵਿੱਚੋਂ ਹੌਲੀ ਹੌਲੀ ਕਰਦਿਆਂ ਸਾਡੇ ਬੱਚੇ, ਸਾਡੇ ਨੌਜਵਾਨ ਗੁਰਦੁਆਰੇ ਛੱਡਦੇ ਜਾ ਰਹੇ ਨੇ ਨਾ, ਉਹਦੇ ਪਿੱਛੇ ਕਾਰਨ ਇਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੱਚ ਦਾ ਗਿਆਨ ਸੀਗਾ, ਉਹਨਾਂ ਦੇ ਪੱਲੇ ਅਸੀਂ ਪਾਇਆ ਹੀ ਨਹੀਂ। ਅਸੀਂ ਇਹਨਾਂ ਸਟੇਜਾਂ ਤੇ ਬਹਿ ਕੇ ਕਹਾਣੀਆਂ ਸੁਣਾ ਛੱਡੀਆਂ ਬਾਬਿਆਂ ਦੀਆਂ, ਵਿੰਗੀਆਂ ਟੇਢੀਆਂ ਕਹਾਣੀਆਂ ਸੁਣਾਤੀਆਂ। ਮੇਰੇ ਵਰਗੇ ਪ੍ਰਚਾਰਕ ਆਏ, ਉਹਨਾਂ ਨੇ ਜ਼ੋਰ ਸ਼ੋਰ ਦੇ ਨਾਲ ਢੋਲਕੀਆਂ, ਚਿਮਟੇ, ਛੈਣੇ ਲੈ ਕੇ ਸੁਣਾਈਆਂ ਕਹਾਣੀਆਂ। ਮੈਂ ਕੇਵਲ ਇਸ ਸਟੇਜ ਦੀ ਗੱਲ ਨਹੀਂ ਕਰ ਰਿਹਾ, ਆਲ ਓਵਰ ਸਾਰੀ ਜਗ੍ਹਾ ਦੀ ਗੱਲ ਕਰ ਰਿਹਾ। ਤੇ ਉਹ ਨੌਜਵਾਨ ਜਿਹੜਾ ਐਕਸੈਪਟ ਕਰਕੇ ਰਾਜੀ ਨਹੀਂ ਉਹਨਾਂ ਚੀਜ਼ਾਂ ਨੂੰ, ਪਰ ਸਾਡੇ ਲੋਕ ਸੁਣਾ ਰਹੇ ਨੇ। ਤੇ ਜਦੋਂ ਇਹ ਸਭ ਕੁਝ ਵਾਪਰਦਾ ਏ ਤੇ ਉਦੋਂ ਐਸਾ ਹੁੰਦਾ ਏ। ਇੱਕ ਵਿਦਵਾਨ ਹੋਏ ਨੇ ਕੁਲਬੀਰ ਸਿੰਘ ਕੌੜਾ, ਉਹਨਾਂ ਨੇ ਇੱਕ ਕਿਤਾਬ ਲਿਖੀ ਤੇ ਸਿੱਖ ਵੀ ਨਿਗਲਿਆ ਗਿਆ, ਸ਼ਾਇਦ ਤੁਹਾਡੇ ਚੋਂ ਕਈਆਂ ਨੇ ਪੜ੍ਹੀ ਹੋਵੇ, ਤੇ ਸਿੱਖ ਵੀ ਨਿਗਲਿਆ ਗਿਆ। ਇੱਕ ਵਾਰ ਉਹ ਲੈਕਚਰ ਕਰ ਰਹੇ ਤੇ ਲੈਕਚਰ ਦੇ ਵਿੱਚ ਉਹਨਾਂ ਨੇ ਗੱਲ ਬੜੀ ਇੱਕ ਪਿਆਰੀ ਆਖੀ। ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ, ਚੜ੍ਹਾਈ ਕਰ ਚੁੱਕੇ ਨੇ, ਪਰ ਇੱਕ ਸਮੇਂ ਦੀ ਉਹਨਾਂ ਦੀ ਬਾਤ ਜਿਹੜੀ ਹੈ ਉਹ ਸਾਡੇ ਇੱਕ ਵੀਰ ਨੇ ਕਿਤੇ ਸੁਣੀ ਹੋਵੇਗੀ, ਸਾਹਮਣੇ ਬਹਿ ਕੇ ਉਹਨੇ ਦੱਸੀ। ਉਹ ਕਹਿੰਦਾ ਵੀ ਕੁਲਬੀਰ ਸਿੰਘ ਕੌੜਾ ਸਾਡੇ ਸਾਹਮਣੇ ਖਲੋਤੇ ਹੋਏ ਤੇ ਲੈਕਚਰ ਕਰਦੇ ਪਏ, ਤੇ ਲੈਕਚਰ ਕਰਦਿਆਂ ਕਰਦਿਆਂ ਇੱਕ ਗੱਲ ਕਹਿੰਦੇ ਨੇ, ਕਹਿੰਦੇ ਵੀ ਜੇ ਤੁਸੀਂ ਅੱਜ ਸਰਕਾਰ ਦੇ ਕੋਲੋਂ ਜੇ ਤੁਸੀਂ ਅੱਜ ਸਰਕਾਰ ਦੇ ਕੋਲੋਂ ਤੋਪ ਦਾ ਲਾਇਸੈਂਸ ਮੰਗੋਗੇ ਨਾ, ਸਾਹਮਣੇ ਵਾਲਿਆਂ ਨੂੰ ਸੰਬੋਧਨ ਕਰ ਰਹੇ ਸੀ, ਜੇ ਤੁਸੀਂ ਅੱਜ ਸਰਕਾਰ ਦੇ ਕੋਲੋਂ ਤੋਪ ਦਾ ਲਾਇਸੈਂਸ ਮੰਗੋਗੇ ਨਾ, ਸਰਕਾਰ ਤੁਹਾਨੂੰ ਕਰਦ ਰੱਖਣ ਦੀ ਵੀ ਇਜਾਜ਼ਤ ਨਹੀਂ ਦੇਵੇਗੀ। ਕਰਦ ਹੁੰਦੇ ਚਾਕੂ, ਕਰਦ ਰੱਖਣ ਦੀ ਵੀ ਇਜਾਜ਼ਤ ਨਹੀਂ ਦੇਵੇਗੀ। ਪਰ ਜੇ ਤੁਸੀਂ ਅੱਜ ਸਰਕਾਰ ਦੇ ਕੋਲੋਂ ਇੱਕ ਹਜ਼ਾਰ ਢੋਲਕੀ ਤੇ ਇੱਕ ਹਜ਼ਾਰ ਚਿਮਟਿਆਂ ਦੀ ਮੰਗ ਕਰੋਗੇ ਤੇ ਸਰਕਾਰ ਤੁਹਾਡੇ ਵਾਸਤੇ ਇੱਕ ਲੱਖ ਢੋਲਕੀ ਤੇ ਇੱਕ ਲੱਖ ਚਿਮਟਾ ਪਾਸ ਕਰੇਗੀ। ਸਾਹਮਣੇ ਬੈਠੇ ਵਾਲਿਆਂ ਨੇ ਪੁੱਛਿਆ, ਕਿਉਂ ਜੀ? ਕਹਿੰਦੇ ਕਿਉਂਕਿ ਸਰਕਾਰਾਂ ਨੇ ਤੁਹਾਨੂੰ ਢੋਲਕੀਆਂ ਕੁੱਟਣ ਤੇ ਚਿਮਟੇ ਵਜਾਉਣ ਤੇ ਹੀ ਰੱਖਣਾ ਏ। ਤੁਸੀਂ ਢੋਲਕੀਆਂ ਕੁੱਟੀ ਜਾਇਓ, ਚਿਮਟੇ ਵਜਾਈ ਜਾਇਓ, ਪੂਰੀ ਦੁਨੀਆ ਦੇ ਚੱਕਰ ਲਾਈ ਜਾਇਓ, ਵੱਖ-ਵੱਖ ਤੀਰਥਾਂ ਦੇ ਚੱਕਰ ਲਾਈ ਜਾਇਓ। ਤੁਸੀਂ ਇਹ ਕੰਮ ਕਰਦਿਆਂ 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 ਆਪਣੀ ਜ਼ਿੰਦਗੀਆਂ ਲੰਘਾ ਦੋਗੇ, ਪਰ ਤੁਹਾਡੇ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਨਾ, ਉਹ ਕਾਲਜਾਂ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਦੇ ਹੋਣਗੇ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਕਹੋਗੇ ਨਾ, ਆ ਪੁੱਤ ਢੋਲਕੀ ਵਜਾਈਏ, ਆ ਪੁੱਤ ਛੈਣੇ ਵਜਾਈਏ, ਤੁਹਾਡੇ ਬੱਚੇ ਉਸ ਪਾਸੇ ਤੋਂ ਮੂੰਹ ਮੋੜ ਜਾਣਗੇ, ਕਿਉਂਕਿ ਉਹ ਪੜ੍ਹੇ ਲਿਖੇ ਹੋਣਗੇ। ਉਹਨਾਂ ਦੇ ਮਨ ਦੇ ਅੰਦਰ ਇਹ ਵਿਚਾਰ ਹੋਏਗੀ, ਮੈਂ ਡਾਕਟਰ ਬਣਨਾ ਹੈ, ਮੈਂ ਸਾਇੰਟਿਸਟ ਬਣਨਾ ਹੈ, ਮੈਂ ਇੰਜੀਨੀਅਰ ਬਣਨਾ ਹੈ। ਤੁਸੀਂ ਜਦੋਂ ਉਹਨਾਂ ਨੂੰ ਕੇਵਲ ਢੋਲਕੀ ਤੇ ਚਿਮਟਿਆਂ ਵਾਲੇ ਪਾਸੇ ਨੂੰ ਲੈ ਕੇ ਆਓਗੇ ਤੇ ਕਹੋਗੇ ਵੀ ਇਹਦੇ ਨਾਲ ਜੁੜ, ਤੁਹਾਡੇ ਬੱਚੇ ਦੂਜੀਆਂ ਕੌਮਾਂ ਦੇ ਵੱਲ ਮੂੰਹ ਕਰ ਜਾਣਗੇ। ਕਹਿੰਦੇ ਜੇ ਦੇਣਾ ਹੈ ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਦਿਓ, ਕੇਵਲ ਢੋਲਕੀਆਂ ਤੇ ਚਿਮਟਿਆਂ ਨਾਲ ਨਾ ਜੋੜੋ। ਪਰ ਇਹੀ ਹਾਲ ਹੈ ਨਾ ਅੱਜ ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੁੰਦਾ ਪੱਲੇ? ਜਿੰਨੇ ਵੀ ਨਗਰ ਕੀਰਤਨ ਵਿੱਚ ਨੌਜਵਾਨ ਘੁੰਮ ਰਹੇ ਹੁੰਦੇ ਨੇ, ਉਹਨਾਂ ਨੂੰ ਪੁੱਛੋ ਗੁਰੂ ਗ੍ਰੰਥ ਸਾਹਿਬ ਦੀ ਕੋਈ ਬਾਣੀ ਦੀ ਪੰਕਤੀ, ਜੇ ਉਹਦੇ ਅਰਥ ਕਰ ਦੇਣ ਤਾਂ ਮੈਨੂੰ ਫੜ ਲਿਓ ਆ ਕੇ।
ਬਹੁਤੇ ਨੌਜਵਾਨਾਂ ਨੂੰ ਨਹੀਂ ਪਤਾ ਹੋਏਗੀ ਵੀ ਗੁਰੂ ਗ੍ਰੰਥ ਸਾਹਿਬ ਦੀ ਇਸ ਪਹਿਲੀ ਪੰਕਤੀ ਦੇ ਅਰਥ ਕੀ ਨੇ, ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਹਾਂ, ਪਰ ਹੋ ਕੀ ਰਿਹਾ ਏ? ਉਹ ਅਵਾਰਾਗਰਦੀ ਕਰ ਰਹੇ ਨੇ, ਮੋਟਰਸਾਈਕਲਾਂ ਭਜਾ ਰਹੇ ਨੇ, ਝੰਡੇ ਲਾ ਕੇ ਇੱਧਰ ਉੱਧਰ ਘੁੰਮ ਰਹੇ ਨੇ। ਪੱਲੇ ਉਹਨਾਂ ਦੇ ਵੀ ਕੁਝ ਨਹੀਂ ਹੈਗਾ ਜੀ, ਪੱਲੇ ਉਹਨਾਂ ਦੇ ਵੀ ਕੁਝ ਨਹੀਂ ਹੈਗਾ। ਤੇ ਉਹਨਾਂ ਨੇ ਆਪਣੇ ਮੂੰਹ ਦੂਜੇ ਪਾਸੇ ਨੂੰ ਕਰ ਲੈਣਾ। ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਛੱਡ ਦਿੱਤਾ, ਸਮਝ ਲਓ ਉਹ ਦੂਜੇ ਪਾਸੇ ਨੂੰ ਚੱਲ ਗਿਆ। ਬੇਸ਼ੱਕ ਉਹ ਨਗਰ ਕੀਰਤਨ ਵਿੱਚ ਆ ਗਏ ਨੇ, ਉਹ ਤੇ ਖਾਣ ਪੀਣ ਵਾਸਤੇ ਆਏ ਨੇ, ਉਹ ਤੇ ਹੋਰ ਵੀ ਜਿਵੇਂ ਆਉਂਦੇ ਨੇ ਉਹ ਵੀ ਆ ਗਏ ਨੇ, ਉਹ ਤੇ ਅਵਾਰਾਗਰਦੀ ਕਰਨ ਵਾਸਤੇ ਆਏ ਨੇ, ਉਹ ਵੀ ਆ ਗਏ ਨੇ। ਪਰ ਇੱਥੇ ਧਰਮੀ ਹੋਣ ਦਾ ਮਤਲਬ ਕੀ ਹੈ? ਜਿਹਨੇ ਆਪਣਾ ਮੁਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵੱਲ ਕੀਤਾ, ਜਿਹਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕੀ ਹੋਇਆ। ਇੱਥੇ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਮਹਾਂਪੁਰਖਾਂ ਦੀ ਬਾਣੀ ਹੈ। ਮੈਂ ਹੁਣੇ ਹੱਥ ਖੜੇ ਕਰਾ ਲਾਂ ਨਾ, ਮੈਂ ਕਰਾਉਣੇ ਨਹੀਂ, ਮੈਂ ਇੱਦਾਂ ਦਾ ਕੰਮ ਕਰਦਾ ਨਹੀਂ ਹੁੰਦਾ, ਪਰ ਆਪਣੇ ਅੰਦਰ ਝਾਤ ਮਾਰ ਕੇ ਵੇਖਿਓ ਕਿ ਸਾਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਉਹਨਾਂ ਵਿੱਚੋਂ ਗੁਰੂ ਕਿੰਨੇ ਨੇ, ਉਹਨਾਂ ਵਿੱਚੋਂ ਭਗਤ ਕਿੰਨੇ ਨੇ, ਉਹਨਾਂ ਵਿੱਚੋਂ ਭੱਟ ਸਾਹਿਬਾਨ ਕਿੰਨੇ ਨੇ, ਉਹਨਾਂ ਵਿੱਚੋਂ ਗੁਰਸਿੱਖ ਕਿੰਨੇ ਨੇ। ਅਸੀਂ ਪੜ੍ਹੀ ਜਾਂਦੇ ਹਾਂ ਵੀ ਤਿੰਨ ਸੌ ਸਾਲ ਗੁਰੂ ਦੇ ਨਾਲ, ਆਹ ਨਾਅਰਾ ਚੱਲਿਆ ਸੀ ਨਾ ਦੋ ਹਜ਼ਾਰ ਅੱਠ ਦੇ ਵਿੱਚ, ਤਿੰਨ ਸੌ ਸਾਲ ਗੁਰੂ ਦੇ ਨਾਲ, ਤਿੰਨ ਸੌ ਸਾਲ। ਅੱਛਾ, ਜਿਹਦੇ ਕੋਲ ਗਾਣਾ ਵੀ ਗਵਾਇਆ ਨਾ, ਉਹ ਆਪ ਵੀ ਸਿੱਖ ਨਹੀਂ ਹੈਗਾ, ਪੱਗ ਜ਼ਰੂਰ ਬੰਨ੍ਹਦਾ ਹੈ, ਪਰ ਗੱਡੇ ਤੇ ਨਾ ਚੜ੍ਹਦੀ, ਗਡੀਰੇ ਤੇ ਨਾ ਚੜ੍ਹਦੀ। ਉਹ ਇਹ ਪੁੱਠੇ ਸਿੱਧੇ ਗਾਣੇ ਗਾਉਣ ਵਾਲਾ ਵੀ। ਇਹ ਸਾਡੇ ਲੋਕਾਂ ਨੂੰ ਕੋਈ ਰਾਗੀ ਸਿੰਘ ਨਹੀਂ ਮਿਲਿਆ, ਸਾਡੇ ਲੋਕਾਂ ਨੂੰ ਕੋਈ ਐਸਾ ਨਹੀਂ ਮਿਲਿਆ ਜਿਹਨੇ ਖੰਡੇ ਦੀ ਪੌਲ ਲਈ ਹੋਵੇ ਤੇ ਉਹਦੇ ਕੋਲੋਂ ਹੀ ਇਹ ਗੀਤ ਗਵਾ ਲਈਏ। ਵੈਸੇ ਤੇ ਗੀਤਾਂ ਦੇ ਨਾਲ ਸਾਨੂੰ ਜੋੜਨਾ ਹੀ ਨਹੀਂ ਚਾਹੀਦਾ ਕਿਸੇ ਨੂੰ, ਸਾਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣਾਉਣੀ ਚਾਹੀਦੀ ਹੈ। ਪਰ ਇਹ ਗਾਣਾ ਜਿਹਾ ਗਾਇਆ ਗਿਆ, ਤਿੰਨ ਸੌ ਸਾਲ ਗੁਰੂ ਦੇ ਨਾਲ, ਤਿੰਨ ਸੌ ਸਾਲ ਗੁਰੂ ਦੇ ਨਾਲ, ਤੇ ਮੈਂ ਤਾਂ ਕਹਿੰਦਾ ਤਿੰਨ ਸੌ ਸਾਲ ਗੁਰੂ ਦੇ ਨਾਲ ਤੇ ਕੋਈ ਗੱਲ ਹੈ ਹੀ ਨਹੀਂ। ਜਿਹੜਾ ਤੇ ਇੱਕ ਮਿੰਟ ਵੀ ਗੁਰੂ ਦੇ ਨਾਲ ਖੜ ਜਾਵੇ ਨਾ, ਉਹਦੀ ਵਿਚਾਰ ਹੀ ਜੀਵਨ ਦੀ ਕੁਝ ਹੋਰ ਹੁੰਦੀ ਹੈ। ਇੱਥੇ ਤਿੰਨ ਸੌ ਸਾਲ ਦਾ ਨਾਅਰਾ ਲਾਉਣ ਵਾਲੇ ਅੱਜ ਗੁਰੂ ਤੋਂ ਮੁਨਕਰ ਹੋ ਕੇ ਬੈਠੇ ਨੇ। ਤਿੰਨ ਸੌ ਸਾਲ ਗੁਰੂ ਦੇ ਨਾਲ ਨਹੀਂ, ਤਿੰਨ ਸੌ ਸਾਲ ਜੋਤਸ਼ੀ ਦੇ ਨਾਲ, ਤਿੰਨ ਸੌ ਸਾਲ ਪਾਂਧੇ ਦੇ ਨਾਲ, ਤਿੰਨ ਸੌ ਸਾਲ ਬਾਬੇ ਦੇ ਨਾਲ, ਤਿੰਨ ਸੌ ਸਾਲ ਮੜੀਆਂ ਦੇ ਨਾਲ, ਤਿੰਨ ਸੌ ਸਾਲ ਬ੍ਰਾਹਮਣੀ ਤਿਉਹਾਰਾਂ ਦੇ ਨਾਲ, ਤਿੰਨ ਸੌ ਸਾਲ ਧਾਗੇ ਤਵੀਤਾਂ ਦੇ ਨਾਲ, ਤਿੰਨ ਸੌ ਸਾਲ ਨਗਾਂ ਵਾਲੀਆਂ ਮੁੰਦਰੀਆਂ ਦੇ ਨਾਲ, ਤਿੰਨ ਸੌ ਸਾਲ ਪਖੰਡੀ ਬਾਬਿਆਂ ਦੇ ਨਾਲ। ਆਹ ਕਹਿਣਾ ਚਾਹੀਦਾ ਸੀਗਾ। ਇਹ ਸਾਡੇ ਅੱਜ ਸਮੁੱਚੀ ਕੌਮ ਦਾ ਇਹ ਹਾਲ ਹੈ। ਕੋਈ ਵਿਰਲਾ ਬਚਿਆ ਹੋਵੇਗਾ? ਹੈਣ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਇਹ ਸਾਡੇ ਲੋਕਾਂ ਦਾ ਅੱਜ ਹਾਲ ਹੈ, ਕਿਉਂਕਿ ਅਸੀਂ ਕੇਵਲ ਆਪਣੀ ਪੇਟ ਪੂਰਤੀ ਵਾਲੇ ਪਾਸੇ ਨੂੰ ਧਿਆਨ ਦਿੱਤਾ। ਜਿੱਥੇ ਕੌਮ ਦਾ ਮਸਲਾ ਆ ਜਾਵੇ, ਜਿੱਥੇ ਗੁਰਬਾਣੀ ਦਾ ਮਸਲਾ ਆ ਜਾਵੇ ਨਾ, ਉੱਥੇ ਅੱਜ ਕਹਿ ਦਿੱਤਾ ਜਾਂਦਾ ਜੀ ਸਾਨੂੰ ਕੀ, ਸਾਨੂੰ ਕੀ। ਇੱਥੇ ਜਿਹੜਾ ਕੋਈ ਧਰਮ ਦੀ ਗੱਲ ਕਰੇ, ਉਹਨੂੰ ਆਖ ਦਿੱਤਾ ਜਾਂਦਾ ਚੱਲ ਗੁਰਦੁਆਰੇ ਤੋਂ ਬਾਹਰ। ਵਾਪਰਦਾ ਜੀ, ਇੱਥੇ ਹੀ ਵਾਪਰਦਾ। ਪਰ ਇਸੇ ਦਿੱਲੀ ਦੀ ਗੱਲ ਕਰ ਲਓ ਜਾਂ ਭਾਰਤ ਦੀ ਗੱਲ ਕਰ ਲਓ ਜਾਂ ਬਾਹਰ ਦੀ ਗੱਲ ਕਰ ਲਓ, ਗੁਰਦੁਆਰਿਆਂ ਵਿੱਚ ਇਹ ਵੀ ਚੀਜ਼ਾਂ ਵਾਪਰ ਰਹੀਆਂ। ਜਿਹੜਾ ਕੋਈ ਧਰਮ ਦੀ ਗੱਲ ਕਰ ਲਵੇ, ਉਹਨੂੰ ਕਹਿੰਦੇ ਵੀ ਤੂੰ ਕੀ ਇਹ ਕੀ ਕੀਤਾ ਬਈ, ਚੱਲ ਤੂੰ ਧਰਮ ਤੋਂ ਇੱਥੋਂ ਬਾਹਰ ਚੱਲ। ਤੇ ਜੇ ਗੁਰਦੁਆਰਿਓਂ ਕੱਢ ਕੇ ਨਾ ਸਰੇ ਤਾਂ ਸਾਡੇ ਫਿਰ ਜਿਹੜੇ ਵੱਡੇ ਵੱਡੇ ਆਗੂ ਨੇ, ਉਹ ਕਹਿੰਦੇ ਵੀ ਤੂੰ ਹੁਣ ਤੈਨੂੰ ਚੱਲ ਸਿੱਖੀ ਤੋਂ ਹੀ ਬਾਹਰ ਕਰਦੇ ਹਾਂ, ਛੇਕ ਦਿੰਦੇ ਤੈਨੂੰ ਕੌਮ ਚੋਂ। ਹੋਇਆ ਨਹੀਂ ਪਿਛਲੇ ਸਮਿਆਂ ਦੇ ਵਿੱਚ? ਜਿਹਨੇ ਧਰਮ ਦੀ ਗੱਲ ਕੀਤੀ, ਉਹਨੂੰ ਬਾਹਰ ਕੱਢਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਇਹ ਸਾਡੇ ਲੋਕਾਂ ਦਾ ਹਾਲ ਬਣ ਚੁੱਕਿਆ ਅੱਜ ਦੇ ਟਾਈਮ ਵਿੱਚ। ਕਿਉਂ? ਕਿਉਂਕਿ ਸਾਡਾ ਧਿਆਨ ਗੁਰਮਤ ਵਾਲੇ ਪਾਸੇ ਨਹੀਂ, ਸਾਡਾ ਧਿਆਨ ਕਿਸੇ ਹੋਰ ਪਾਸੇ ਨੂੰ ਹੀ ਹੈ। ਅਸੀਂ ਸਿਰ ਜ਼ਰੂਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਾ ਰਹੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣ ਵਾਸਤੇ ਤਿਆਰ ਨਹੀਂ। ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਆਖੀ ਸੀ, ਕਹਿੰਦੇ ਵੀ ਅੱਜ ਦੇ ਸਿੱਖਾਂ ਦਾ ਹਾਲ ਪਤਾ ਕੀ ਹੈ? ਉਹ ਗੁਰੂ ਨੂੰ ਤੇ ਮੰਨਦੇ ਨੇ, ਗੁਰੂ ਨੂੰ ਤੇ ਮੰਨਦੇ ਨੇ, ਪਰ ਗੁਰੂ ਦੀ ਨਹੀਂ ਮੰਨਦੇ। ਗੁਰੂ ਨੂੰ ਮੰਨਦੇ, ਉੱਤੋਂ ਤੋਂ ਕਹਿੰਦੇ ਨੇ ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਸ ਕਹਿਤਾ, ਮੰਨਿਆ ਵੀ ਹੈ, ਮੰਨਿਆ ਵੀ ਹੈ। ਸੇਵਕ ਸਿੱਖ ਪੂਜਣ ਸਭ ਆਵੈਂ, ਸਭ ਗਾਵੈਂ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ, ਗਾਇਆ ਹੋਇਆ ਸੁਣਿਆ ਹੋਇਆ ਉਹਨਾਂ ਦਾ ਥਾਂ ਪਵੇਗਾ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਵੀ ਮੰਨਿਆ ਏ, ਪਰ ਇੱਥੇ ਤੇ ਗੁਰੂ ਦੀ ਆਗਿਆ ਨੂੰ ਮੰਨਣ ਵਾਲੇ ਪਾਸੇ ਨੂੰ ਧਿਆਨ ਹੈ ਹੀ ਨਹੀਂ ਕਿਸੇ ਦਾ। ਤੇ ਬਾਬਾ ਕਬੀਰ ਜੀ ਨੇ ਇਹੀ ਗੱਲ ਕੀਤੀ, ਕਹਿੰਦੇ ਜਿੰਨੇ ਗੁਰੂ ਦੀ ਆਗਿਆ ਹੀ ਛੱਡ ਦਿੱਤੀ ਨਾ, ਜਿੰਨੇ ਗੁਣ ਹੀ ਵਿਸਾਰ ਦਿੱਤੇ, ਜਿੰਨੇ ਦੀਨ ਨੂੰ ਭੁਲਾ ਦਿੱਤਾ, ਉਹ ਮੇਰੀ ਨਜ਼ਰਾਂ ਵਿੱਚ ਪਾਗਲ ਹੈ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆਂ ਜਿਉ ਸੋਇਓ। ਕੇਵਲ ਆਪਣੇ ਪੇਟ ਦਾ ਖਿਆਲ ਹੈ, ਮੇਰੇ ਕੋ ਵੱਧ ਆ ਜੇ, ਵੱਧ ਆ ਜੇ, ਤੇ ਕਹਿੰਦੇ ਪਸ਼ੂਆਂ ਵਾਂਗੂ ਸੁੱਤਾ ਰਹਿੰਦਾ ਸਾਰਾ ਦਿਨ। ਸੌਣ ਦਾ ਮਤਲਬ ਪਤਾ ਕੀ ਹੈ? ਮਾਇਆ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਜਿਹੜਾ ਜਾਗੇਗਾ ਉਹ ਆਪਣੇ ਅੰਦਰਲੇ ਗੁਣਾਂ ਨੂੰ ਬਚਾ ਲਵੇਗਾ, ਤੇ ਜਿਹੜਾ ਜਾਗਿਆ ਨਹੀਂ ਨਾ, ਫਿਰ ਗੁਰੂ ਸਾਹਿਬ ਨੇ ਕਹਿਤਾ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ, ਕੋਈ ਨਾ ਸੁਣੈ ਪੁਕਾਰਾ। ਅੰਦਰਲਾ ਅੰਮ੍ਰਿਤ ਲੁੱਟਿਆ ਜਾਏਗਾ ਤੇ ਮਨਮੁਖ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਲੁੱਟਿਆ ਜਾਂਦਾ ਫਿਰ ਪੁਕਾਰਾਂ ਕਰਦਾ ਏ, ਬਹੁਤ ਮਾੜਾ ਹੋ ਗਿਆ। ਪੇਟ ਭਰਿਓ ਪਸ਼ੂਆਂ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਤੇ ਮਨੁੱਖਾ ਜਨਮ ਹਾਰ ਕੇ ਜਾਏਗਾ ਇਸ ਸੰਸਾਰ ਦੇ ਵਿੱਚੋਂ।